ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਪਿਛਲੇ ਕਾਫੀ ਲੰਮੇ ਸਮੇਂ ਤੋਂ Punjabi dairyman ਸੋਲਰ ਤੇ ਜ਼ਿਮੀਂਦਾਰਾ solar Rajpura solar submersible, solar monoblock, on grid, off grid, hybrid rooftop, ਹਰੇਕ ਤਰ੍ਹਾਂ ਦੇ ਸੋਲਰ ਸਿਸਟਮ ਦੇ ਵਿੱਚ ਇੱਕ ਵਧੀਆ ਕੁਆਲਿਟੀ ਪ੍ਰੋਵਾਈਡ ਕਰਵਾ ਰਿਹਾ ਹੈ। ਸੋਲਰ ਸਮਰਸੀਬਲ ਦੇ ਵਿੱਚ ਅਸੀਂ ਜਿਹੜੀ ਨੈਸਾ ਕੰਪਨੀ ਦੀ ਸਮਰਸੀਬਲ ਮੋਟਰ ਸੋਲਰ ਦਾ ਮਾਡਲ ਵਰਤਨੇ ਆ, ਨੈਸਾ ਵਰਤਣ ਦਾ ਮੁੱਖ ਕਾਰਨ ਇਹ ਵੇ ਵੀ ਇਹ ਰਿਵਾਈਂਡਿੰਗ ਹੋ ਸਕਦੀ ਹੈ ਔਰ ਇਹ ਰਿਪੇਅਰੇਬਲ ਮੋਟਰ ਹੈ। ਕੱਲ੍ਹ ਨੂੰ ਜੇ ਇਹਦੇ ਵਿੱਚ ਇਨ ਫਿਊਚਰ ਕੋਈ ਵੀ ਦਿੱਕਤ ਆਉਂਦੀ ਹੈ ਤੇ ਤੁਸੀਂ ਇਹਨੂੰ ਰਿਪੇਅਰ ਕਰਵਾ ਸਕਦੇ ਹੋ। ਸੋਲਰ ਸਮਰਸੀਬਲ ਬਹੁਤ ਸਾਰੀਆਂ ਇਦਾਂ ਦੀਆਂ ਮੋਟਰਾਂ ਵੀ ਆਉਂਦੀਆਂ ਨੇ ਜਿਹੜੀਆਂ ਰਿਵਾਈਂਡਿੰਗ ਨਹੀਂ ਹੋ ਸਕਦੀਆਂ ਤੇ ਜਿਹੜੀਆਂ ਬਾਅਦ ਵਿੱਚ ਰਿਪੇਅਰ ਨਹੀਂ ਹੋ ਸਕਦੀਆਂ, ਪਰ ਨੈਸਾ ਦੇ ਵਿੱਚ ਇਦਾਂ ਦਾ ਕੁਝ ਨਹੀਂਗਾ। ਤੁਸੀਂ ਇਹਨੂੰ ਲੰਮੇ ਸਮੇਂ ਤੱਕ ਵਰਤ ਸਕਦੇ ਹੋ। ਇਹ ਬਹੁਤ ਲੰਮਾ ਸਮਾਂ ਮੋਟਰ ਸਾਥ ਦਿੰਦੀ ਤੁਹਾਡਾ ਔਰ ਇਸ ਪੰਪ ਦੀ ਕੰਪਲੇਂਟ ਬਿਲਕੁਲ ਨਾ ਦੇ ਬਰਾਬਰ ਹੈ। ਅਸੀਂ ਬਹੁਤ ਸਾਰੇ ਸੋਲਰ ਸਿਸਟਮ ਇੰਸਟਾਲ ਕਰ ਚੁੱਕੇ ਹਾਂ ਜਿੱਥੇ ਨੈਸਾ ਦੀ ਮੋਟਰ ਵਰਤੀ ਗਈ ਹੈ ਔਰ ਬਹੁਤ ਹੀ ਬਾਕਮਾਲ ਪਰਫਾਰਮੈਂਸ ਹੈ ਤੇ ਬਹੁਤ ਵਧੀਆ ਪਾਣੀ ਹੈ। ਪਿਛਲੇ ਕੁਝ ਦਿਨ ਪਹਿਲਾਂ ਆਪਾਂ ਪਟਿਆਲਾ ਡਿਸਟ੍ਰਿਕਟ ਦੇ ਪਿੰਡ ਟਿਵਾਣਾ 'ਚ ਇਹ ਵੀਹ ਹਾਰਸ ਪਾਵਰ ਦਾ ਸੋਲਰ ਸਿਸਟਮ ਲਾਇਆ ਹੈ, ਜਿਹਦੀ ਵੀਡੀਓ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਇਹਨੇ ਦੋ ਸੌ ਫੁੱਟ ਤੋਂ ਬਹੁਤ ਹੀ ਵਧੀਆ ਪਰਫਾਰਮੈਂਸ ਦਿੱਤੀ ਹੈ ਤੇ ਬਹੁਤ ਵਧੀਆ ਪਾਣੀ ਹੈ, ਤੁਸੀਂ ਵੀਡੀਓ ਦੇ ਵਿੱਚ ਵੇਖ ਚੁੱਕੇ ਹੋ। ਇਹ ਵੀਹ ਹਾਰਸ ਪਾਵਰ ਦੀ ਮੋਟਰ ਹੈ ਤੇ ਦੋ ਸੌ ਫੁੱਟ ਡਿਲੀਵਰੀ ਨਾਲ ਆਪਾਂ ਉੱਥੇ ਪਾਈ ਹੈ। ਸੋਲਰ ਸਮਰਸੀਬਲ ਮੋਟਰਾਂ ਦੇ ਵਿੱਚ ਅਸੀਂ ਸਾਢੇ ਬਾਰਾਂ ਸੌ ਫੁੱਟ ਡੂੰਘਾਈ ਤੱਕ ਪਾਣੀ ਚੁਕਵਾ ਚੁੱਕੇ ਹਾਂ। ਕੁਝ ਮਹੀਨੇ ਪਹਿਲਾਂ ਆਪਾਂ ਪੰਦਰਾਂ ਹਾਰਸ ਪਾਵਰ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਜਿਹੜੀ ਮਿਜ਼ੋਰਮ ਦੇ ਵਿੱਚ ਲਾਈ ਸੀ ਤੇ ਉਹ ਸਾਢੇ ਬਾਰਾਂ ਸੌ ਫੁੱਟ ਡੂੰਘਾਈ ਤੋਂ ਪਾਣੀ ਚੁੱਕਦੀ ਸੀ। ਸਾਢੇ ਬਾਰਾਂ ਸੌ ਫੁੱਟ ਡਿਲੀਵਰੀ ਪਾਈਪ ਸੀ ਤੇ ਸਾਢੇ ਬਾਰਾਂ ਸੌ ਫੁੱਟ ਉੱਤੇ ਪਹਾੜੀ ਤੇ ਪਾਣੀ ਚੜਾਇਆ ਸੀ। ਕਈ ਵਾਰੀ ਕਾਲਸ ਆਉਂਦੀਆਂ ਨੇ, ਕਿਸਾਨ ਵੀਰ ਪੁੱਛ ਲੈਂਦੇ ਨੇ ਵੀ ਵੱਧ ਤੋਂ ਵੱਧ ਕਿੰਨੇ ਫੁੱਟ ਤੇ ਸੋਲਰ ਸਮਰਸੀਬਲ ਮੋਟਰ ਕੰਮ ਕਰ ਸਕਦੀ ਹੈ ਤੇ ਤੁਸੀਂ ਸੋਲਰ ਸਮਰਸੀਬਲ ਮੋਟਰ ਤੋਂ ਕਿੰਨੇ ਸੌ ਫੁੱਟ ਤੋਂ ਵੀ ਪਾਣੀ ਚੁਕਵਾ ਸਕਦੇ ਹੋ। ਬਸ਼ਰਤ ਤੁਹਾਨੂੰ ਸਿਸਟਮ ਦੀ ਕਪੈਸਿਟੀ ਵਧਾਉਣੀ ਪੈਂਦੀ ਏ ਪਾਣੀ ਦੀ ਡੂੰਘਾਈ ਦੇ ਹਿਸਾਬ ਨਾਲ ਤੇ ਪੂਰੇ ਸੋਲਰ ਸਿਸਟਮ ਨੂੰ ਇੱਕ ਤਕਨੀਕ ਨਾਲ, ਤਰੀਕੇ ਨਾਲ ਲਗਾਇਆ ਜਾਣਾ ਚਾਹੀਦਾ। ਉਦਾਹਰਨ ਵਜੋਂ ਜੇ ਇੱਕ ਤਿੰਨ ਹਾਰਸ ਪਾਵਰ ਦੀ ਮੋਟਰ ਨੂੰ ਆਪਾਂ ਮੰਨ ਲਓ ਵੀ ਨੱਬੇ ਫੁੱਟ ਤੇ ਪਾਣੀ ਹੈ ਤੇ ਇੱਕ ਸੌ ਵੀਹ ਫੁੱਟ ਤੇ ਪਾਉਂਦੇ ਹਾਂ ਤੇ ਡੇਢ ਇੰਚੀ ਦਾ ਉਹ ਪ੍ਰੈਸ਼ਰ ਦਿੰਦੀ ਏ। ਇਸੇ ਤਰ੍ਹਾਂ ਜੇ ਪੰਜ ਐਚ ਪੀ ਦੀ ਮੋਟਰ ਨੂੰ ਆਪਾਂ ਸੇਮ ਡੈਪਥ ਤੇ ਪਾਉਂਦੇ ਹਾਂ ਤੇ ਉਹ ਲਗਭਗ ਆਪਾਂ ਨੂੰ ਦੋ ਇੰਚੀ ਦਾ ਪ੍ਰੈਸ਼ਰ ਦਿੰਦੀ ਏ। ਸਾਢੇ ਸੱਤ ਹਾਰਸ ਪਾਵਰ ਦੀ ਮੋਟਰ ਇੱਕ ਸੌ ਵੀਹ ਫੁੱਟ ਤੋਂ ਢਾਈ ਇੰਚ ਦਾ ਪ੍ਰੈਸ਼ਰ ਦਿੰਦੀ ਏ ਤੇ ਦਸ ਹਾਰਸ ਪਾਵਰ ਦੀ ਸੋਲਰ ਸਮਰਸੀਬਲ ਮੋਟਰ ਇੱਕ ਸੌ ਵੀਹ ਫੁੱਟ ਤੋਂ ਤਿੰਨ ਇੰਚੀ ਫੁੱਲ ਪ੍ਰੈਸ਼ਰ ਦੇ ਸਕਦੀ ਏ। ਮੋਟਰ ਦੀ ਪਰਫਾਰਮੈਂਸ 'ਚ ਡਿਲੀਵਰੀ ਪਾਈਪ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਬਹੁਤ ਵਾਰੀ ਆਪਾਂ ਵੇਖਿਆ ਵੀ ਕਈ ਵਾਰੀ ਚਾਰ ਇੰਚੀ ਡਿਲੀਵਰੀ ਪਾ ਦਿੱਤੀ ਜਾਂਦੀ ਹੈ। ਚਾਰ ਇੰਚੀ ਡਿਲੀਵਰੀ ਸੋਲਰ ਦੇ ਵਿੱਚ ਬਹੁਤ ਘੱਟ ਯੂਜ਼ ਹੁੰਦੀ ਹੈ। ਜ਼ਿਆਦਾਤਰ ਸੋਲਰ ਮੋਟਰਾਂ ਦੇ ਵਿੱਚ ਜਿੱਥੇ ਡੂੰਘੇ ਪਾਣੀ ਨੇ ਤਿੰਨ ਇੰਚੀ, ਢਾਈ ਇੰਚੀ, ਦੋ ਇੰਚੀ, ਡੇਢ ਇੰਚੀ ਤੇ ਇੱਕ ਇੰਚੀ ਡਿਲੀਵਰੀ ਪਾਈਪ ਵਰਤੀ ਜਾਂਦੀ ਹੈ। ਚਾਰ ਇੰਚੀ ਡਿਲੀਵਰੀ ਪਾਈਪ ਉੱਚੇ ਪਾਣੀਆਂ ਵਾਲੇ ਲੇਵਲਾਂ ਤੇ ਵਰਤੀ ਜਾਂਦੀ ਹੈ, ਜਿੱਥੇ ਤੁਹਾਡੇ ਪਾਣੀ ਦਾ ਲੇਵਲ ਚਾਲੀ ਪੰਜਾਹ ਫੁੱਟ ਤੇ ਵੇ, ਤੁਸੀਂ ਸੱਠ ਸੱਤਰ ਫੁੱਟ ਡਿਲੀਵਰੀ ਪਾ ਕੇ ਚਾਰ ਇੰਚੀ ਡਿਲੀਵਰੀ ਪਾ ਸਕਦੇ ਹੋ ਇੱਕ ਦਸ ਹਾਰਸ ਪਾਵਰ ਦੀ ਮੋਟਰ ਨੂੰ। ਪਰ ਜੇ ਇੱਕ ਦਸ ਹਾਰਸ ਪਾਵਰ ਦੀ ਸੋਲਰ ਮੋਟਰ ਇੱਕ ਸੌ ਵੀਹ ਜਾਂ ਇੱਕ ਸੌ ਤੀਹ ਫੁੱਟ ਤੇ ਚੱਲਦੀ ਏ, ਤੇ ਉੱਥੇ ਚਾਰ ਇੰਚੀ ਡਿਲੀਵਰੀ ਪਾਈਪ ਨਹੀਂ ਬਲਕਿ ਤਿੰਨ ਇੰਚੀ ਡਿਲੀਵਰੀ ਪਾਈਪ ਵਰਤੀ ਜਾਣੀ ਚਾਹੀਦੀ ਹੈ। ਜੇਕਰ ਇੱਕ ਦਸ ਹਾਰਸ ਪਾਵਰ ਦੀ ਮੋਟਰ ਇੱਕ ਸੌ ਤੀਹ ਇੱਕ ਸੌ ਚਾਲੀ ਫੁੱਟ ਤੋਂ ਪਲੱਸ ਪਾਉਂਦੇ ਹੋ ਤੁਸੀਂ, ਦੋ ਸੌ ਫੁੱਟ ਤੱਕ ਪਾਉਂਦੇ ਹੋ, ਤੇ ਫਿਰ ਉੱਥੇ ਢਾਈ ਇੰਚੀ ਡਿਲੀਵਰੀ ਪਾਈਪ ਵਰਤੀ ਜਾਂਦੀ ਹੈ। ਇਸੇ ਤਰ੍ਹਾਂ ਦਸ ਹਾਰਸ ਪਾਵਰ ਦੀ ਮੋਟਰ ਅਗਰ ਤਿੰਨ ਸੌ ਫੁੱਟ ਤੇ ਪਾਈ ਜਾਂਦੀ ਹੈ, ਤੇ ਫਿਰ ਦੋ ਇੰਚੀ ਡਿਲੀਵਰੀ ਪਾਈਪ ਵਰਤੀ ਜਾਂਦੀ ਹੈ। ਜੇ ਆਪਾਂ ਆਪਣੀ ਮਰਜ਼ੀ ਨਾਲ ਚਾਰ ਇੰਚੀ ਡਿਲੀਵਰੀ ਪਾ ਵੀ ਦਿੰਨੇ ਆ ਤੇ ਮੋਟਰ ਦਾ ਪ੍ਰੈਸ਼ਰ ਨਹੀਂ ਬਣਦਾ। ਚਾਰ ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਤੇ ਚਾਰ ਇੰਚੀ ਨਾਰਮਲ ਪਾਣੀ, ਦੋਨਾਂ ਵਿੱਚ ਬਹੁਤ ਫਰਕ ਹੁੰਦਾ ਹੈ। ਮੋਟਰ ਦੀ ਗੱਲ ਹੋ ਗਈ, ਡਿਲੀਵਰੀ ਦੀ ਗੱਲ ਹੋ ਗਈ, ਇਹਦੇ ਨਾਲ ਨਾਲ ਸੋਲਰ ਦੇ ਵਿੱਚ ਸੋਲਰ ਪੈਨਲਾਂ ਦੇ ਨੰਬਰ ਆਫ ਪੈਨਲ ਦਾ ਬਹੁਤ ਵੱਡਾ ਹੱਥ ਹੈ। ਜੇ ਤੁਸੀਂ ਪੈਨਲ ਘੱਟ ਲਾਉਂਦੇ ਹੋ ਜਾਂ ਮਾੜੀ ਕੁਆਲਿਟੀ ਦੇ ਲਾਉਂਦੇ ਹੋ, ਫਿਰ ਵੀ ਤੁਹਾਡੇ ਸੋਲਰ ਸਿਸਟਮ ਦਾ ਜਿਹੜਾ ਫਲੋ ਹੈ ਉਹ ਨਹੀਂ ਬਣਦਾ। ਇਹਦੇ ਨਾਲ ਨਾਲ ਵਰਤੀ ਜਾਣ ਵਾਲੀ ਡੀਸੀ ਵਾਇਰ ਦੀ ਕੁਆਲਿਟੀ, ਪੈਨਲਾਂ ਦਾ ਟਿਲਟ ਐਂਗਲ, ਸਟਰਕਚਰ ਦੀ ਕੁਆਲਿਟੀ ਤੇ ਜਿਹੜੀ ਡਰਾਈਵ ਯੂਜ਼ ਹੁੰਦੀ ਪਈ ਏ ਉਹ ਫੋਟੋਵੋਲਟਿਕ ਡਰਾਈਵ ਹੈ ਜਾਂ ਇੰਡਸਟਰੀਅਲ ਡਰਾਈਵ ਹੈ, ਇਹਨਾਂ ਦੋਵਾਂ ਗੱਲਾਂ ਨਾਲ ਵੀ ਬਹੁਤ ਫਰਕ ਪੈਂਦਾ ਹੈ। ਜਦੋਂ ਵੀ ਤੁਸੀਂ ਸੋਲਰ ਸਮਰਸੀਬਲ ਜਾਂ ਸੋਲਰ ਮੋਨੋਬਲਾਕ ਮੋਟਰ ਲਵਾਉਂਦੇ ਹੋ ਤੇ ਇਹ ਚੀਜ਼ ਮੇਕ ਸ਼ੋਰ ਕਰ ਲਿਆ ਕਰੋ ਕਿ ਜਿਹੜੀ ਡਰਾਈਵ ਤੁਹਾਡੇ ਸਿਸਟਮ ਤੇ ਵਰਤੀ ਜਾ ਰਹੀ ਏ ਉਹ ਡੀਸੀ ਇਨਪੁਟ ਹੈ ਜਾਂ ਨਹੀਂ। ਜਿੰਨੀਆਂ ਵੀ ਡਰਾਈਵਾਂ ਆਉਂਦੀਆਂ ਨੇ, ਉਹਨਾਂ ਦੇ ਲਗਭਗ ਸਾਰੀਆਂ ਦੇ ਹੀ ਸੱਜੇ ਪਾਸੇ ਇੱਕ ਸਟਿੱਕਰ ਲੱਗਿਆ ਹੁੰਦਾ ਹੈ, ਜਿਹਦੇ ਉੱਤੇ ਇਨਪੁਟ ਕੀ ਏ ਤੇ ਆਊਟਪੁੱਟ ਕੀ ਏ ਉਹਦਾ, ਉਹ ਸਭ ਸਟਿੱਕਰ ਤੇ ਮੈਂਸ਼ਨ ਕੀਤਾ ਹੁੰਦਾ ਹੈ। ਇਨਪੁਟ ਏਸੀ ਦੇ ਨਾਲ ਨਾਲ ਇਨਪੁਟ ਡੀਸੀ ਵੀ ਹੋਣਾ ਜ਼ਰੂਰੀ ਏ। ਜੇ ਤੁਹਾਡੀ ਡਰਾਈਵ ਡੀਸੀ ਇਨਪੁਟ ਨਹੀਂ ਹੈਗੀ, ਡੀਸੀ ਇਨਪੁਟ ਨੂੰ ਨਹੀਂ ਸਪੋਰਟ ਕਰਦੀ, ਤੇ ਉਹਦੇ ਵਿੱਚ ਤੁਹਾਡੇ ਸਿਸਟਮ ਦੀ ਪਰਫਾਰਮੈਂਸ ਤੇ ਫਰਕ ਪੈਂਦਾ ਹੈ ਤੇ ਪਰਫਾਰਮੈਂਸ ਦੇ ਨਾਲ ਨਾਲ ਡਰਾਈਵ ਦੀ ਲਾਈਫ ਤੇ ਵੀ ਫਰਕ ਪੈਂਦਾ ਹੈ। ਇਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਨੋਟ ਕਰਨ ਵਾਲੀਆਂ ਹੁੰਦੀਆਂ ਨੇ। ਇੱਕ ਚੰਗੇ ਵਧੀਆ ਏ ਗ੍ਰੇਡ ਸੋਲਰ ਸਿਸਟਮ ਦੀ ਨਿਸ਼ਾਨੀ ਹੈ ਕਿ ਉਹਦੇ ਵਿੱਚ ਹਰੇਕ ਚੀਜ਼ ਏ ਗ੍ਰੇਡ ਕੁਆਲਿਟੀ ਦੀ ਤੇ ਸਹੀ ਲੱਗੀ ਹੋਣੀ ਜ਼ਰੂਰੀ ਹੈ। ਜੇ ਤੁਸੀਂ ਬਾਕੀ ਚੀਜ਼ਾਂ ਸਹੀ ਪਾਈਆਂ ਨੇ, ਮੋਟਰ ਗਲਤ ਪਾ ਲਈ ਹੈ ਜਾਂ ਮਾਡਲ ਗਲਤ ਪਾ ਲਿਆ, ਤਾਂ ਵੀ ਤੁਹਾਡਾ ਸੋਲਰ ਸਿਸਟਮ ਕਾਮਯਾਬ ਨਹੀਂ ਹੋਣਾ। ਜੇ ਤੁਸੀਂ ਮੋਟਰ ਵਧੀਆ ਕੁਆਲਿਟੀ ਦੀ ਪਾ ਲਈ ਏ, ਪੈਨਲ ਗਲਤ ਲਾਏ ਨੇ, ਤਾਂ ਵੀ ਤੁਹਾਡਾ ਸੋਲਰ ਸਿਸਟਮ ਫੇਲ ਹੋ ਜਾਏਗਾ। ਜੇ ਨੰਬਰ ਆਫ ਪੈਨਲ ਘੱਟ ਲਾਏ ਨੇ, ਤਾਂ ਵੀ ਤੁਹਾਡੇ ਸੋਲਰ ਸਿਸਟਮ ਨੇ ਸਹੀ ਪਰਫਾਰਮੈਂਸ ਨਹੀਂ ਦੇਣੀ। ਪੈਨਲ ਵਧੀਆ ਲਾਏ ਨੇ, ਮੋਟਰ ਵਧੀਆ ਪਾਈ ਏ, ਡਿਲੀਵਰੀ ਵੀ ਸਹੀ ਪਾਈ ਏ, ਡੀਸੀ ਵਾਇਰ ਵੀ ਸਹੀ ਪਾਈ ਏ, ਜੇ ਤੁਸੀਂ ਡਰਾਈਵ ਇੰਡਸਟਰੀਅਲ ਲਾਈ ਏ ਜਾਂ ਫਿਰ ਕੋਈ ਗਲਤ ਮਾਡਲ ਲਾਇਆ ਏ ਜਾਂ ਚੰਗੀ ਕੁਆਲਿਟੀ ਦੀ ਨਹੀਂ ਲਾਈ, ਤਾਂ ਵੀ ਤੁਹਾਡੇ ਸੋਲਰ ਸਿਸਟਮ ਨੇ ਦਿੱਕਤ ਦੇਣੀ ਹੈ, ਸਹੀ ਪਰਫਾਰਮੈਂਸ ਨਹੀਂ ਦੇਣੀ। ਜੇਕਰ ਸਭ ਕੁਝ ਸਹੀ ਏ, ਸਿਰਫ ਇੱਕ ਪੈਨਲਾਂ ਦਾ ਟਿਲਟ ਐਂਗਲ ਗਲਤ ਏ, ਫਿਰ ਵੀ ਤੁਹਾਡਾ ਸੋਲਰ ਸਿਸਟਮ ਪਰਫਾਰਮੈਂਸ ਦੇਣ ਵਿੱਚ ਫੇਲ ਹੋ ਜਾਂਦਾ ਹੈ। ਸੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਪਰ ਬਹੁਤ ਵੱਡੀਆਂ ਨੇ, ਗੌਰ ਕਰਨ ਵਾਲੀਆਂ ਨੇ। ਸੋਲਰ ਤੇ ਬੜੇ ਪੈਸੇ ਲੱਗਦੇ ਨੇ, ਜ਼ਿਮੀਂਦਾਰ ਔਖਾ ਹੋ ਕੇ ਇੱਕ ਵਾਰੀ ਸੋਲਰ ਸਿਸਟਮ ਤੇ ਪੈਸੇ ਲਾ ਸਕਦਾ, ਵਾਰੀ-ਵਾਰੀ ਨਹੀਂ ਲੱਗਦੇ।
ਸੋ ਚੰਗੀ ਕੁਆਲਿਟੀ ਦਾ ਸਿਸਟਮ ਲਵਾਇਆ ਕਰੋ, ਸਾਰੀਆਂ ਚੀਜ਼ਾਂ ਗੌਰ ਕਰਕੇ ਲਵਾਇਆ ਕਰੋ ਤੇ ਇੱਕ ਚੰਗੀ ਭਰੋਸੇਯੋਗ ਤੇ ਸਮਝਦਾਰ ਫਰਮ ਤੋਂ ਲਵਾਇਆ ਕਰੋ ਜਿਹਨੂੰ ਸੋਲਰ ਸਿਸਟਮ ਲਾਉਣ ਦੀ ਸਮਝ ਹੋਵੇ। ਅਸੀਂ ਤੁਹਾਡੇ ਵਾਸਤੇ ਇਦਾਂ ਦੀਆਂ ਇਨਫੋਰਮੇਟਿਵ ਸੋਲਰ ਨਾਲ ਰਿਲੇਟਡ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਤੁਸੀਂ ਵੀ ਇੱਕ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਚੰਗੀ ਕੁਆਲਿਟੀ ਦਾ, ਏ ਗ੍ਰੇਡ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਵਧੀਆ ਪਰਫਾਰਮੈਂਸ ਚਾਹੁੰਦੇ ਹੋ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੇ ਸਿਸਟਮ ਦੀ ਵਧੀਆ ਕੁਆਲਿਟੀ ਤੇ ਚੰਗੀ ਸਰਵਿਸ ਕਰਕੇ। ਜੇ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.